ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਇੱਕ ਬਹੁਤ ਵੱਡਾ ਝਟਕਾ ਵੀ ਹੋ ਸਕਦੀ ਹੈ ਅਤੇ ਕਈਆਂ ਲਈ ਇੱਕ ਵੱਡੀ ਖੁਸ਼ਖਬਰੀ ਵੀ, ਕਿਉਂਕਿ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਵੱਲੋਂ ਜਿਹੜੇ ਛੇ ਵੱਡੇ ਐਲਾਨ ਕੀਤੇ ਗਏ ਹਨ, ਉਹ ਸਿੱਧਾ-ਸਿੱਧਾ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੇ ਹਨ। ਦੋਸਤੋ, ਜੇ ਤੁਸੀਂ ਵੀ ਕੈਨੇਡਾ ਜਾਣ ਦੀ ਤਿਆਰੀ ਕਰ ਰਹੇ ਹੋ ਜਾਂ ਕੈਨੇਡਾ ਵਿੱਚ ਰਹਿ ਰਹੇ ਹੋ ਜਾਂ ਪੀਆਰ ਦੀ ਉਡੀਕ ਕਰ ਰਹੇ ਹੋ ਜਾਂ ਤੁਸੀਂ ਵਰਕ ਪਰਮਿਟ ਦੀ ਉਡੀਕ ਵਿੱਚ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਵੀਡੀਓ ਨੂੰ ਪੂਰਾ ਦੇਖੋ, ਕਿਉਂਕਿ ਇਹਨਾਂ ਐਲਾਨਾਂ ਦੇ ਨਾਲ ਤੁਹਾਡਾ ਭਵਿੱਖ ਜੁੜਿਆ ਹੋਇਆ ਹੈ। ਦੋਸਤੋ, ਪਹਿਲਾ ਵੱਡਾ ਐਲਾਨ ਨਵਾਂ ਹੋਮ ਕੇਅਰ ਵਰਕਰ ਪਾਇਲਟ ਲੈ ਕੇ ਆਇਆ ਗਿਆ ਹੈ। ਹੁਣ ਤੱਕ ਕੈਨੇਡਾ ਸਰਕਾਰ ਨੇ ਇਹ ਐਲਾਨ ਕੀਤਾ ਹੈ ਕਿ ਉਹ ਲਗਭਗ ਦੋ ਹਜ਼ਾਰ ਸੱਤ ਸੌ ਪੰਜਾਹ ਲੋਕਾਂ ਨੂੰ ਸਿੱਧੀ ਪੀਆਰ ਦੇਣਗੇ, ਪਰ ਇਸ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਸੌ ਪੰਜਾਹ ਬੰਦੇ ਉਹ ਹੋਣਗੇ ਜੋ ਆਊਟ ਆਫ ਸਟੇਟਸ ਹੋਣਗੇ, ਮਤਲਬ ਜਿਨ੍ਹਾਂ ਕੋਲ ਨਾ ਵਰਕ ਪਰਮਿਟ ਹੋਵੇਗਾ, ਨਾ ਪੀਆਰ ਹੋਵੇਗੀ। ਸੋ ਦੋਸਤੋ, ਜੇਕਰ ਤੁਸੀਂ ਵੀ ਐਸੇ ਹਾਲਾਤ ਵਿੱਚ ਹੋ, ਇਹ ਤੁਹਾਡੇ ਲਈ ਸੁਨਹਿਰੀ ਮੌਕਾ ਹੈ। ਦੂਜਾ ਵੱਡਾ ਐਲਾਨ ਨੈਨੀ ਕੋਰਸ ਵਾਲਿਆਂ ਲਈ ਆਇਆ ਹੈ। ਜੇਕਰ ਤੁਸੀਂ ਛੇ ਮਹੀਨੇ ਦਾ ਨੈਨੀ ਕੋਰਸ ਕਰ ਲੈਂਦੇ ਹੋ, ਤੁਹਾਡੇ ਕੋਲ ਤਜਰਬਾ ਹੋਵੇ ਤੇ ਚਾਰ ਬੈਂਡ ਆਈਲੈਟਸ ਦੇ ਹੋਣ, ਤਾਂ ਤੁਸੀਂ ਆਸਾਨੀ ਨਾਲ ਅਪਲਾਈ ਕਰ ਸਕਦੇ ਹੋ। ਕੈਨੇਡਾ ਨੇ ਖੁਦ ਐਲਾਨ ਕੀਤਾ ਹੈ ਕਿ ਇਕੱਤੀ ਮਾਰਚ ਤੋਂ ਨਵੀਆਂ ਫਾਈਲਾਂ ਲੱਗਣਗੀਆਂ। ਸੋ ਦੋਸਤੋ, ਜਿਨ੍ਹਾਂ ਨੇ ਨੈਨੀ ਕੋਰਸ ਕੀਤਾ, ਉਹਨਾਂ ਲਈ ਵੱਡਾ ਮੌਕਾ ਆਇਆ ਹੈ। ਤੀਜਾ ਵੱਡਾ ਐਲਾਨ ਤਿੰਨ ਸਾਲਾ ਵਰਕ ਪਰਮਿਟ ਬਾਰੇ ਹੈ। ਹੁਣ ਕੈਨੇਡਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ ਤਿੰਨ ਸਾਲ ਦਾ ਵਰਕ ਪਰਮਿਟ ਮਿਲੇਗਾ, ਪਰ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਇਸ ਵਿੱਚ ਕੋਈ ਵੀ ਭਾਰਤੀ ਜਾਂ ਪੰਜਾਬੀ ਸ਼ਾਮਲ ਨਹੀਂ ਹਨ। ਇਹ ਸਿਰਫ ਯੂਕਰੇਨ ਦੇ ਲੋਕਾਂ ਲਈ ਹੈ। ਯੂਕਰੇਨ ਦੇ ਲਗਭਗ ਦੋ ਲੱਖ ਚਾਲੀ ਹਜ਼ਾਰ ਲੋਕ ਜੋ ਅਮਰੀਕਾ ਵਿੱਚ ਆਏ ਹੋਏ ਸਨ, ਉਹਨਾਂ ਨੂੰ ਹੁਣ ਕੈਨੇਡਾ ਸ਼ਰਨ ਦੇਵੇਗਾ। ਚੌਥਾ ਵੱਡਾ ਐਲਾਨ, ਜੋ ਕਿ ਸਭ ਤੋਂ ਵੱਡਾ ਹੈ, ਉਹ ਇਹ ਕਿ ਦੋ ਹਜ਼ਾਰ ਪੱਚੀ ਵਿੱਚ ਪੰਜ ਲੱਖ ਲੋਕਾਂ ਦੇ ਵਰਕ ਪਰਮਿਟ ਖਤਮ ਹੋਣ ਵਾਲੇ ਹਨ। ਕਈ ਚੈਨਲ ਇਹ ਕਹਿ ਰਹੇ ਹਨ ਕਿ ਇਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ, ਪਰ ਇਹ ਗੱਲ ਗਲਤ ਹੈ। ਕੈਨੇਡਾ ਨੇ ਇਹ ਨਹੀਂ ਕਿਹਾ ਕਿ ਇਹਨਾਂ ਨੂੰ ਡਿਪੋਰਟ ਕਰਾਂਗੇ, ਸਿਰਫ ਇਹ ਕਿਹਾ ਗਿਆ ਕਿ ਇਹਨਾਂ ਦੇ ਵਰਕ ਪਰਮਿਟ ਖਤਮ ਹੋਣਗੇ। ਇਸ ਲਈ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਹਨ, ਉਹ ਐਪਲੀਕੇਸ਼ਨ ਸਮੇਂ ਤੇ ਲਾਉਣ। ਪੰਜਵਾਂ ਵੱਡਾ ਐਲਾਨ, ਜੋ ਕਿ ਹਰ ਵਿਅਕਤੀ ਨੂੰ ਧਿਆਨ ਨਾਲ ਸੁਣਨਾ ਚਾਹੀਦਾ, ਉਹ ਇਹ ਕਿ ਜਿਹੜੇ ਵੀ ਲੋਕ ਪ੍ਰੀ ਅਪਰੂਵਡ ਐਲਐਮਆਈ ਲੈਣ ਦੀ ਸੋਚ ਰਹੇ ਹਨ, ਉਹ ਧੋਖੇ ਵਿੱਚ ਨਾ ਪੈਣ। ਕਈ ਲੋਕਾਂ ਨੇ ਪੈਸੇ ਦੇ ਕੇ ਇਹ ਐਲਐਮਆਈਆਂ ਲਈਆਂ ਤੇ ਉਹਨਾਂ ਨੂੰ ਮਿਲਿਆ ਕੁਝ ਵੀ ਨਹੀਂ। ਕੈਨੇਡਾ ਵਿੱਚ ਬੈਠੇ ਹਜ਼ਾਰਾਂ ਲੋਕ ਅੱਜ ਵੀ ਧੱਕੇ ਖਾ ਰਹੇ ਹਨ ਕਿ ਜਦ ਤੱਕ ਤੁਹਾਡਾ ਪੀਜੀਡਬਲਯੂਪੀ ਵਰਕ ਪਰਮਿਟ ਹੱਥ ਵਿੱਚ ਨਹੀਂ ਆ ਜਾਂਦਾ, ਕਿਸੇ ਨੂੰ ਵੀ ਪੈਸਾ ਨਾ ਦਿਓ। ਛੇਵਾਂ ਵੱਡਾ ਐਲਾਨ ਜੋ ਮਾਰਕ ਮਿੱਲਰ ਵੱਲੋਂ ਕੀਤਾ ਗਿਆ ਸੀ, ਉਹ ਇਹ ਕਿ ਜਿਹੜੇ ਛੇ ਮਹੀਨੇ ਦੇ ਕੋਰਸ ਕਰ ਰਹੇ ਹਨ, ਉਹਨਾਂ ਨੂੰ ਨਾ ਤਾਂ ਵਰਕ ਪਰਮਿਟ ਮਿਲੇਗਾ ਤੇ ਨਾ ਹੀ ਪੀਆਰ। ਪਰ ਦੋਸਤੋ, ਇਹ ਗੱਲ ਅੱਧੀ ਸੱਚ ਹੈ, ਕਿਉਂਕਿ ਜਿਹੜੇ ਵਿਜ਼ਟਰ ਵੀਜ਼ੇ ਤੇ ਆਏ ਹਨ ਜਾਂ ਜਿਹੜੇ ਆਊਟ ਆਫ ਸਟੇਟਸ ਹਨ, ਉਹ ਛੇ ਮਹੀਨੇ ਦਾ ਕੋਰਸ ਕਰਕੇ ਫਿਰ ਵੀ ਅਪਲਾਈ ਕਰ ਸਕਦੇ ਹਨ, ਬਸ ਇਹ ਕੋਰਸ ਲੀਗਲ ਹੋਵੇ। ਇਸ ਤੋਂ ਇਲਾਵਾ ਇੱਕ ਨਵਾਂ ਡਰਾਅ ਵੀ ਆਇਆ ਸੀ, ਜਿਹੜਾ ਕਿ ਫ੍ਰੈਂਚ ਭਾਸ਼ਾ ਵਾਲਿਆਂ ਲਈ ਸੀ। ਉੱਨੀ ਫਰਵਰੀ ਨੂੰ ਆਇਆ ਸੀ, ਜਿਸ ਵਿੱਚ ਛੇ ਹਜ਼ਾਰ ਪੰਜ ਸੌ ਲੋਕਾਂ ਨੂੰ ਇਨਵਾਈਟ ਕੀਤਾ ਗਿਆ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਡਰਾਅ ਸੀ। ਜੇਕਰ ਤੁਸੀਂ ਫ੍ਰੈਂਚ ਭਾਸ਼ਾ ਸਿੱਖ ਲੈਂਦੇ ਹੋ, ਤੁਹਾਨੂੰ ਸਿਰਫ ਪੰਜ ਬੈਂਡ ਲੋੜੀਂਦੇ ਹਨ ਅਤੇ ਤੁਸੀਂ ਆਸਾਨੀ ਨਾਲ ਆਪਣਾ ਵਰਕ ਪਰਮਿਟ ਅਤੇ ਪੀਆਰ ਲੈ ਸਕਦੇ ਹੋ।
ਹੁਣ ਦੋਸਤੋ, ਇੱਕ ਵੱਡੀ ਗੱਲ, ਕੈਨੇਡਾ ਦੀ ਸਰਕਾਰ ਨਵੇਂ ਐਲਾਨ ਕਰ ਰਹੀ ਹੈ ਕਿ ਉਹਨਾਂ ਕੋਲ ਲਗਭਗ ਵੀਹ ਲੱਖ ਤੋਂ ਵੀ ਵੱਧ ਫਾਈਲਾਂ ਬੈਕਲੌਗ ਵਿੱਚ ਪਈਆਂ ਹੋਈਆਂ ਹਨ। ਉਹਨਾਂ ਦਾ ਮੰਨਣਾ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਕਲੀਅਰ ਕੀਤਾ ਜਾਵੇਗਾ। ਰਸ਼ੇਲ ਬੈਂਦਿਆਨ, ਜੋ ਨਵੀਂ ਇਮੀਗ੍ਰੇਸ਼ਨ ਮੰਤਰੀ ਬਣੀ ਹੈ, ਉਹ ਖੁਦ ਕਹਿ ਰਹੀ ਹੈ ਕਿ ਪਹਿਲਾ ਟਾਰਗੇਟ ਇਹ ਬੈਕਲੌਗ ਖਤਮ ਕਰਨਾ ਹੋਵੇਗਾ। ਹੁਣ ਆਖਿਰ ਵਿੱਚ ਇੱਕ ਹੋਰ ਨਵਾਂ ਅਤੇ ਵੱਡਾ ਐਲਾਨ ਜੋ ਕਿ ਕੈਨੇਡਾ ਸਰਕਾਰ ਨੇ ਕੀਤਾ ਹੈ, ਜਿਸ ਨੂੰ ਬਹੁਤ ਘੱਟ ਲੋਕ ਜਾਣਦੇ ਹਨ, ਆਓ ਇਸ ਬਾਰੇ ਵੀ ਦੋ ਮਿੰਟ ਤੱਕ ਗੱਲ ਕਰੀਏ। ਦੋਸਤੋ, ਹੁਣ ਕੈਨੇਡਾ ਸਰਕਾਰ ਵੱਲੋਂ ਇੱਕ ਨਵਾਂ ਪਾਇਲਟ ਪ੍ਰੋਗਰਾਮ ਲਿਆਂਦਾ ਜਾ ਰਿਹਾ ਹੈ, ਜੋ Rural and Northern Immigration Pilot R N I P ਨੂੰ ਹੋਰ ਵਧਾਉਣ ਦੇ ਬਾਰੇ ਹੈ। ਇਹ ਪ੍ਰੋਗਰਾਮ ਪਹਿਲਾਂ ਵੀ ਚੱਲ ਰਿਹਾ ਸੀ, ਪਰ ਹੁਣ ਇਸ ਨੂੰ ਨਵੀਆਂ ਨੀਤੀਆਂ ਦੇ ਨਾਲ ਦੁਬਾਰਾ ਲਾਂਚ ਕੀਤਾ ਜਾ ਰਿਹਾ ਹੈ। ਇਸ ਪ੍ਰੋਗਰਾਮ ਦਾ ਮਤਲਬ ਇਹ ਹੈ ਕਿ ਜਿਹੜੇ ਨੌਜਵਾਨ ਜਾਂ ਪਰਿਵਾਰ ਜਿਹੜੇ ਸਿਰਫ ਵੱਡੇ ਸ਼ਹਿਰਾਂ ਜਿਵੇਂ ਟੋਰਾਂਟੋ, ਵੈਨਕੂਵਰ ਜਾਂ ਕੈਲਗਰੀ ਜਾਣ ਦੇ ਸੁਪਨੇ ਲੈ ਕੇ ਬੈਠੇ ਹਨ, ਉਹ ਆਪਣਾ ਰੁਖ ਛੋਟੇ ਅਤੇ ਪਿੰਡ ਸਮਾਨ ਇਲਾਕਿਆਂ ਵੱਲ ਵੀ ਕਰ ਸਕਦੇ ਹਨ। ਹੁਣ ਕੈਨੇਡਾ ਸਰਕਾਰ ਇਹਨਾਂ ਛੋਟੇ ਸ਼ਹਿਰਾਂ ਅਤੇ ਪਿੰਡਾਂ ਨੂੰ ਵਸਾਉਣ ਲਈ ਉੱਥੇ ਆਉਣ ਵਾਲਿਆਂ ਨੂੰ ਸਿੱਧੀ ਪੀਆਰ ਦੇਣ ਦੀ ਗੱਲ ਕਰ ਰਹੀ ਹੈ। ਇਨ੍ਹਾਂ ਪਾਇਲਟਸ ਰਾਹੀਂ ਜੇ ਤੁਸੀਂ ਛੋਟੇ ਇਲਾਕਿਆਂ ਵਿੱਚ ਜਾ ਕੇ ਕੰਮ ਕਰਦੇ ਹੋ, ਤਾਂ ਤੁਹਾਨੂੰ ਲਾਈਨ 'ਚ ਨਹੀਂ ਲੱਗਣਾ ਪਵੇਗਾ, ਜਿਵੇਂ ਬਾਕੀ ਐਕਸਪ੍ਰੈਸ ਐਂਟਰੀ ਜਾਂ ਸਟੂਡੈਂਟ ਤੋਂ ਬਾਅਦ ਪੀਆਰ ਲਈ ਲੋਕ ਲਾਈਨ ਵਿੱਚ ਖੜ੍ਹੇ ਹੋਣੇ ਪੈਂਦੇ ਹਨ। ਸੋਚੋ ਦੋਸਤੋ, ਜੇ ਤੁਸੀਂ ਛੇ ਮਹੀਨੇ ਜਾਂ ਇੱਕ ਸਾਲ ਕਿਸੇ ਛੋਟੀ ਜਿਹੀ ਜਗ੍ਹਾ ਤੇ ਕੰਮ ਕਰ ਲੈਂਦੇ ਹੋ, ਤਾਂ ਤੁਹਾਡੀ ਫਾਈਲ ਤੁਰੰਤ ਅੱਗੇ ਲੱਗ ਸਕਦੀ ਹੈ। ਕੈਨੇਡਾ ਸਰਕਾਰ ਖੁਦ ਐਲਾਨ ਕਰ ਚੁੱਕੀ ਹੈ ਕਿ ਜੋ ਵੀ ਲੋਕ ਉਹਨਾਂ ਇਲਾਕਿਆਂ ਵਿੱਚ ਆ ਕੇ ਕੰਮ ਕਰਨਗੇ, ਉਹਨਾਂ ਨੂੰ ਤੁਰੰਤ ਸੈਟਲਮੈਂਟ ਸਪੋਰਟ, ਘਰ ਲੱਭਣ ਵਿੱਚ ਮਦਦ ਤੇ ਸਿੱਧੀ ਪੀਆਰ ਦਿੱਤੀ ਜਾਵੇਗੀ। ਇਸ 'ਚ ਬੁਚਿੰਗ, ਮੇਨਟੇਨੈਂਸ, ਫਾਰਮ ਵਰਕ, ਸੇਵਾ ਕੰਮ, baby care, home care work, factory work, hotel motel ਵਰਗੇ ਕਈ ਕੰਮ ਸ਼ਾਮਲ ਹਨ। ਖਾਸ ਕਰਕੇ ਉਹ ਲੋਕ ਜਿਨ੍ਹਾਂ ਕੋਲ ਖਾਸ ਤਕਨੀਕੀ ਡਿਗਰੀਆਂ ਨਹੀਂ ਹਨ ਪਰ ਕੰਮ ਕਰਨ ਦਾ ਸ਼ੌਂਕ ਹੈ, ਉਹਨਾਂ ਲਈ ਇਹ ਸੁਨਹਿਰੀ ਮੌਕਾ ਹੈ। ਇਹ Rural and Northern Immigration Pilot ਪੰਜ ਸਾਲ ਤੱਕ ਚੱਲਣਗਾ ਅਤੇ ਹਰ ਸਾਲ ਲਗਭਗ ਦਸ ਹਜ਼ਾਰ ਨਵੇਂ ਲੋਕਾਂ ਨੂੰ ਸਿੱਧਾ ਰਸਤਾ ਦੇਵੇਗਾ। ਦੋਸਤੋ, ਇਹ ਮੌਕਾ ਕਦੇ ਮੁੜ ਨਹੀਂ। ਸੋਚੋ ਦੋਸਤੋ, ਜੇ ਤੁਸੀਂ ਛੇ ਮਹੀਨੇ ਜਾਂ ਇੱਕ ਸਾਲ ਕਿਸੇ ਛੋਟੀ ਜਿਹੀ ਜਗ੍ਹਾ ਤੇ ਕੰਮ ਕਰ ਲੈਂਦੇ ਹੋ, ਤਾਂ ਤੁਹਾਡੀ ਫਾਈਲ ਤੁਰੰਤ ਅੱਗੇ ਲੱਗ ਸਕਦੀ ਹੈ। ਕੈਨੇਡਾ ਸਰਕਾਰ ਖੁਦ ਐਲਾਨ ਕਰ ਚੁੱਕੀ ਹੈ ਕਿ ਜੋ ਵੀ ਲੋਕ ਉਹਨਾਂ ਇਲਾਕਿਆਂ ਵਿੱਚ ਆ ਕੇ ਕੰਮ ਕਰਨਗੇ, ਉਹਨਾਂ ਨੂੰ ਤੁਰੰਤ ਸੈਟਲਮੈਂਟ ਸਪੋਰਟ, ਘਰ ਲੱਭਣ ਵਿੱਚ ਮਦਦ ਤੇ ਸਿੱਧੀ ਪੀਆਰ ਦਿੱਤੀ ਜਾਵੇਗੀ। ਇਸ ਵਿੱਚ ਬੁਚਿੰਗ, ਮੇਨਟੇਨੈਂਸ, ਫਾਰਮ ਵਰਕ, ਸੇਵਾ ਕੰਮ, baby care, home care work, factory work, hotel motel ਵਰਗੇ ਕਈ ਕੰਮ ਸ਼ਾਮਲ ਹਨ। ਖਾਸ ਕਰਕੇ ਉਹ ਲੋਕ ਜਿਨ੍ਹਾਂ ਕੋਲ ਖਾਸ ਤਕਨੀਕੀ ਡਿਗਰੀਆਂ ਨਹੀਂ ਹਨ ਪਰ ਕੰਮ ਕਰਨ ਦਾ ਸ਼ੌਂਕ ਹੈ, ਉਹਨਾਂ ਲਈ ਇਹ ਸੁਨਹਿਰੀ ਮੌਕਾ ਹੈ। ਇਹ Rural and Northern Immigration Pilot ਪੰਜ ਸਾਲ ਤੱਕ ਚੱਲੇਗਾ ਅਤੇ ਹਰ ਸਾਲ ਲਗਭਗ ਦਸ ਹਜ਼ਾਰ ਨਵੇਂ ਲੋਕਾਂ ਨੂੰ ਸਿੱਧਾ ਰਸਤਾ ਦੇਵੇਗਾ। ਦੋਸਤੋ, ਇਹ ਮੌਕਾ ਕਦੇ ਮੁੜ ਨਹੀਂ ਆਉਂਦਾ ਅਤੇ ਜੇ ਤੁਸੀਂ ਵੀ ਇਹ ਸੋਚ ਰਹੇ ਹੋ ਕਿ ਕੈਨੇਡਾ ਜਾਣ ਦਾ ਰਸਤਾ ਨਹੀਂ ਮਿਲ ਰਿਹਾ, ਤਾਂ ਸ਼ਹਿਰਾਂ ਦੀ ਭੀੜ ਛੱਡੋ ਅਤੇ ਇਨ੍ਹਾਂ ਛੋਟੇ ਇਲਾਕਿਆਂ ਵੱਲ ਜਾ ਕੇ ਆਪਣਾ ਸੁਪਨਾ ਪੂਰਾ ਕਰੋ।
ਕੈਨੇਡਾ ਸਰਕਾਰ ਨੇ ਹੁਣ Open Work Permit for Spouse S O W P 'ਚ ਵੀ ਵੱਡਾ ਬਦਲਾਅ ਕੀਤਾ ਹੈ। ਇਹ ਉਹ ਵਰਕ ਪਰਮਿਟ ਹੁੰਦਾ ਜਿਸ ਦੇ ਜ਼ਰੀਏ ਜੇ ਕੋਈ ਵਿਅਕਤੀ ਕੈਨੇਡਾ 'ਚ ਸਟੱਡੀ ਪਰਮਿਟ ਜਾਂ ਵਰਕ ਪਰਮਿਟ ਤੇ ਹੁੰਦਾ, ਤਾਂ ਉਸ ਦੇ ਜੀਵਨ ਸਾਥੀ ਨੂੰ ਵੀ ਕੰਮ ਕਰਨ ਦੀ ਇਜਾਜ਼ਤ ਮਿਲਦੀ ਸੀ। ਪਰ ਹੁਣ ਨਵੀਆਂ ਪਾਬੰਦੀਆਂ ਅਤੇ ਨਵੀਆਂ ਸ਼ਰਤਾਂ ਲਾਈਆਂ ਗਈਆਂ ਹਨ। ਹੁਣ ਜੇ ਤੁਸੀਂ S O W P ਲਈ ਅਪਲਾਈ ਕਰਦੇ ਹੋ, ਤਾਂ ਤੁਹਾਨੂੰ ਸਾਬਤ ਕਰਨਾ ਪਵੇਗਾ ਕਿ ਤੁਸੀਂ ਅਸਲ ਵਿੱਚ ਮੈਰਿਡ ਹੋ ਅਤੇ ਤੁਹਾਡਾ ਰਿਸ਼ਤਾ ਸਿਰਫ ਕਾਗਜ਼ਾਂ ਲਈ ਨਹੀਂ ਬਣਾਇਆ ਗਿਆ। ਹੁਣ immigration officer wedding photos, travel history, chat record, video call ਦੀ ਹਿਸਟਰੀ, ਪਰਿਵਾਰ ਦੀ ਮਨਜ਼ੂਰੀ, ਬੈਂਕ ਰਿਕਾਰਡ, ਜਾਇਦਾਦ ਦੇ ਸਾਂਝੇ ਕਾਗਜ਼, ਇਹਨਾਂ ਸਾਰੀਆਂ ਚੀਜ਼ਾਂ ਦੀ ਜਾਂਚ ਕਰੇਗਾ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਤਾਂ ਪਹਿਲਾਂ ਵੀ ਹੁੰਦਾ ਸੀ, ਪਰ ਹੁਣ ਕੈਨੇਡਾ ਸਰਕਾਰ ਨੇ ਇਹਨਾਂ ਡਾਕੂਮੈਂਟਸ ਤੇ ਹੋਰ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਕੈਨੇਡਾ ਵਿੱਚ ਫਰਾਡ ਮੈਰਿਜ, ਝੂਠੀਆਂ ਸ਼ਾਦੀਆਂ ਦੇ ਕੇਸ ਬਹੁਤ ਵੱਧ ਗਏ ਹਨ। ਇਸ ਲਈ ਹੁਣ ਜਿਹੜਾ ਵੀ ਵਿਅਕਤੀ ਆਪਣੀ ਸਪਾਊਸ, ਜੀਵਨ ਸਾਥੀ ਨੂੰ ਲੈ ਕੇ ਆਉਣਾ ਚਾਹੁੰਦਾ, ਉਹ ਪਹਿਲਾਂ ਆਪਣੇ ਰਿਸ਼ਤੇ ਨੂੰ ਬਿਲਕੁਲ ਠੋਸ ਸਬੂਤ ਨਾਲ ਸਾਬਤ ਕਰਨਾ ਪਵੇਗਾ। ਹੁਣ ਸ਼ੌਕਿੰਗ ਗੱਲ ਹੈ ਦੋਸਤੋ, ਜੇ ਤੁਹਾਡਾ ਸਪਾਊਸ ਓਪਨ ਵਰਕ ਪਰਮਿਟ ਰੱਦ ਹੋ ਜਾਂਦਾ, ਤਾਂ ਤੁਹਾਡਾ ਭਵਿੱਖ ਵੀ ਖਤਰੇ 'ਚ ਪੈ ਸਕਦਾ, ਕਿਉਂਕਿ ਕੈਨੇਡਾ ਸਰਕਾਰ ਇਮੀਗ੍ਰੇਸ਼ਨ ਰਿਕਾਰਡ 'ਚ ਲਿਖ ਦਿੰਦੀ ਕਿ ਤੁਸੀਂ ਫਰਾਡ ਰਿਸ਼ਤਾ ਪੇਸ਼ ਕੀਤਾ ਸੀ। ਇਸ ਕਾਰਨ ਤੁਹਾਡੇ ਆਉਣ ਵਾਲੇ ਪੀਆਰ ਵਰਕ ਪਰਮਿਟ ਜਾਂ ਸਟੱਡੀ ਪਰਮਿਟ ਵੀ ਰੱਦ ਹੋ ਸਕਦੇ। ਹੁਣ ਆਉਣ ਵਾਲੇ ਸਮੇਂ ਵਿੱਚ ਅਗਲੇ ਤਿੰਨ ਮਹੀਨੇ ਦੇ ਵਿੱਚ ਕੈਨੇਡਾ ਗਵਰਨਮੈਂਟ S O W P 'ਚ ਹੋਰ ਵਧੇਰੇ ਟਫ ਰੂਲ ਲਿਆ ਸਕਦੀ ਹੈ, ਜਿਸ ਨੂੰ ਲੈ ਕੇ ਕਈ ਇਮੀਗ੍ਰੇਸ਼ਨ ਲਾਅ ਆਫਿਸਰਾਂ ਨੇ ਅੰਦਰੂਨੀ ਮੀਟਿੰਗਾਂ ਵਿੱਚ ਚਰਚਾ ਵੀ ਕੀਤੀ ਹੈ। ਇਸ ਦਾ ਸਿੱਧਾ ਮਤਲਬ ਇਹ ਦੋਸਤੋ, ਜੇ ਤੁਸੀਂ ਕੈਨੇਡਾ ਆ ਚੁੱਕੇ ਹੋ ਜਾਂ ਆਉਣ ਦੀ ਤਿਆਰੀ 'ਚ ਹੋ ਅਤੇ ਸਪਾਊਸ ਓਪਨ ਵਰਕ ਪਰਮਿਟ ਲਵਾਉਣ ਦਾ ਸੋਚ ਰਹੇ ਹੋ, ਤਾਂ ਹੁਣ ਤੋਂ ਹੀ ਆਪਣੇ ਰਿਸ਼ਤੇ ਦੀ ਪੂਰੀ ਤਿਆਰੀ ਕਰੋ, ਹਰੇਕ ਕਾਗਜ਼, ਹਰੇਕ ਸਬੂਤ ਜੋ ਇਮੀਗ੍ਰੇਸ਼ਨ ਨੂੰ ਦਿਖਾ ਸਕੋ। ਕਈ ਲੋਕ ਆਖਦੇ, ਫੋਟੋ ਤਾਂ ਕਾਫੀ ਆ, ਵਿਆਹ ਦੀ ਵੀਡੀਓ ਏ। ਪਰ ਹੁਣ ਕੈਨੇਡਾ ਆਖਦਾ, ਨਹੀਂ, ਸਾਫ਼-ਸਾਫ਼ ਦੱਸੋ, ਤੁਸੀਂ ਇੱਕ ਦੂਜੇ ਨੂੰ ਕਿੰਨੇ ਸਮੇਂ ਤੋਂ ਜਾਣਦੇ ਹੋ? ਕੀ ਤੁਸੀਂ ਇੱਕ ਦੂਜੇ ਨਾਲ ਰਹੇ ਹੋ? ਕੀ ਪਰਿਵਾਰ ਵੀ ਮਿਲ ਚੁੱਕੇ ਨੇ? ਤੁਸੀਂ ਇੱਕ ਦੂਜੇ ਲਈ ਕਿੰਨਾ ਖਰਚ ਕਰਦੇ ਹੋ? ਤੁਹਾਡਾ ਰਿਸ਼ਤਾ ਸੱਚਮੁੱਚ ਪਿਆਰ ਤੇ ਵਿਸ਼ਵਾਸ ਤੇ ਬਣਿਆ ਹੈ ਜਾਂ ਸਿਰਫ ਕਾਗਜ਼ਾਂ ਲਈ? ਸੋ ਦੋਸਤੋ, ਇਹ ਹਨ ਉਹ ਵੱਡੇ ਐਲਾਨ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੇ ਹਨ। ਜੇਕਰ ਤੁਸੀਂ ਵੀ ਕੈਨੇਡਾ ਜਾਣਾ ਚਾਹੁੰਦੇ ਹੋ ਜਾਂ ਉੱਥੇ ਹੋ, ਤਾਂ ਇਹ ਜਾਣਕਾਰੀ ਤੁਹਾਡੇ ਲਈ ਸੋਨਾ ਹੈ। ਹੌਸਲਾ ਰੱਖੋ, ਧੋਖੇਬਾਜ਼ਾਂ ਤੋਂ ਬਚੋ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹੋਰ ਵੀ ਅਪਡੇਟਸ ਲਈ ਬਣੇ ਰਹੋ ਦੋਸਤੋ।